ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਦੇ ਵੱਲੋਂ ਚਲਾਈ ਗਈ ਤੀਰਥ ਯਾਤਰਾ ਬੱਸ ਦੇ ਤਹਿਤ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਸ਼੍ਰੀ ਸਾਲਾਸਰ ਧਾਮ ਦੇ ਦਰਸ਼ਨਾਂ ਦੇ ਲਈ ਸ਼ਰਧਾਲੂਆਂ ਦੀ ਬੱਸ ਨੂੰ ਮੁਕਤਸਰ ਦੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਦੇ ਵੱਲੋਂ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ ਗਿਆ ਹੈ। ਇਸ ਮੌਕੇ ਤੇ ਮਾਨਯੋਗ ਐਸਡੀਐਮ ਕਵਲਜੀਤ ਸਿੰਘ ਮਾਨ ਅਤੇ ਤਹਿਸੀਲਦਾਰ ਗਗਨਦੀਪ ਸਿੰਘ ਬੇਦੀ ਵੀ ਮੌਜੂਦ ਰਹੇ ਨੇ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਕਿਸੇ ਧਾਰਮਿਕ ਸਥਾਨ ਲਈ ਬੱਸ ਜਾ ਰਹੀ ਹੈ। ਉਹਦਾ ਮਾਨ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ, ਪੰਜਾਬ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਕਿ ਜਿਹੜੇ ਬਜ਼ੁਰਗ ਜਿਨ੍ਹਾਂ ਨੂੰ ਕੋਈ ਸਾਧਨ ਨਹੀਂ ਬਣਦਾ ਸੀ, ਜਿਹੜੇ ਜਾ ਸਕਣ, ਕਿਸੇ ਧਾਰਮਿਕ ਸਥਾਨ ਤੇ ਜਾਣਾ ਚਾਹੁੰਦੇ ਹੋਣ, ਅੱਜ ਉਹਨਾਂ ਲਈ ਬੱਸਾਂ ਰਵਾਨਾ ਕੀਤੀਆਂ ਜਾ ਰਹੀਆਂ। ਹਰ ਜਗ੍ਹਾ ਤੋਂ ਪੰਜਾਬ ਦੇ ਹਰੇਕ ਕੋਨੇ 'ਚੋਂ ਇਹ ਬੱਸਾਂ ਚੱਲਣਗੀਆਂ ਤੇ ਹਰੇਕ ਵਾਰ 30 ਤੋਂ 35, 35 ਤੋਂ 45 ਸਵਾਰੀਆਂ ਲੈ ਕੇ ਇਹ ਬੱਸ ਚੱਲਿਆ ਕਰੂਗੀ। ਜਿੰਨੀਆਂ ਵੀ ਬੱਸਾਂ ਦੀ ਡਿਮਾਂਡ ਹੋਊਗੀ, ਉਨੀਆਂ ਪੂਰੀਆਂ ਕਰਕੇ।
ਵਿਰੋਧੀ ਕਹਿੰਦੇ ਕਿ ਇਹ ਤਾਂ ਸਾਡੀਆਂ ਸਕੀਮਾਂ ਹੈ ਤੀਰਥ ਸਥਾਨਾਂ ਦੀਆਂ ਤੇ ਜਿਹੜੀ।
ਦੇਸ਼ ਵੀ ਵਿਰੋਧੀਆਂ ਦਾ ਹੀ ਹੈ। ਹੁਣ ਹਾਲਾਤ ਉਹਨਾਂ ਨੇ ਇੱਥੇ ਪੈਦਾ ਕੀਤੇ ਸੀ ਜਿਹੜੇ, ਉਸੇ ਨਾਲ ਹੀ ਨਿਬੜੀ ਜਾ ਰਹੇ ਹਨ। ਸਕੀਮਾਂ ਉਹਨਾਂ ਨੇ ਜ਼ਰੂਰ ਚਾਲੂ ਕੀਤੀਆਂ ਸੀ, ਪਰ ਬੰਦ ਪਈਆਂ ਸਕੀਮਾਂ ਚਾਲੂ ਕੀਤੀਆਂ ਜਾ ਰਹੀਆਂ।
ਕੀ ਕਹਿਣਾ ਚਾਹੁੰਦੇ ਹੋ ਮੁਕਤਸਰ ਵਾਸੀਆਂ ਨੂੰ ਜੋ ਗੁਰਧਾਮਾਂ ਲਈ ਜਾਣਾ ਚਾਹੁੰਦੇ ਆ?
ਬਹੁਤ ਵਧੀਆ ਉਪਰਾਲਾ ਜੀ। ਧਰਮ ਦੇ ਰਾਹ ਪਿਆ ਬੰਦਾ ਨਸ਼ੇ ਤੋਂ ਦੂਰ ਹੁੰਦਾ ਹੈ, ਕਿਸੇ ਬੁਰੇ ਕੰਮ ਤੋਂ ਦੂਰ ਹੁੰਦਾ ਹੈ। ਇਹ ਤੋਂ ਵੱਡਾ ਉਪਰਾਲਾ ਕੋਈ ਨਹੀਂ ਹੋ ਸਕਦਾ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਉਹ ਇਸ ਧਾਰਮਿਕ ਸਥਾਨ।